PB Today channel ਤੇ ਤੁਹਾਡਾ ਸਵਾਗਤ ਹੈ। Phillaur ਦੇ ਨਵਾਂਸ਼ਹਿਰ ਰੋਡ ਤੇ ਪੁਰਾਣੀ ਚੁੰਗੀ ਦੇ ਕੋਲ ਉਸ ਵਕਤ ਹੜਕੰਪ ਮਚ ਗਿਆ, ਜਦੋਂ ਕਿਸੇ ਅਣਜਾਣ ਵਿਅਕਤੀ ਦੇ ਡਿੱਗੇ 5-5 ਸੌ ਦੇ ਨੋਟਾਂ ਨੂੰ ਇਕੱਠਾ ਕਰਨ ਲਈ ਲੋਕ ਪਰਿੰਦਾਂ ਵਾਂਗ ਟੁੱਟ ਕੇ ਪੈ ਗਏ। ਜਾਣਕਾਰੀ ਦਿੰਦਿਆਂ ਰਸੂਲਪੁਰ ਕਲੋਨੀ ਦੇ ਸੁਰਿੰਦਰਪਾਲ ਕੁੱਗਾ ਨੇ ਦੱਸਿਆ ਕਿ ਉਸ ਨੇ ਉੱਥੋਂ ਲੰਘਦੇ ਸਮੇਂ ਆਪਣੀ ਸਕੂਟਰੀ ਰੋਕ ਕੇ ਦੇਖਿਆ ਕਿ ਕੁਝ ਔਰਤਾਂ ਸੜਕ ਦੇ ਉੱਪਰੋਂ ਪੈਸੇ ਇਕੱਠੇ ਕਰਕੇ ਆਪਣੇ ਕੱਪੜਿਆਂ ਵਿੱਚ ਲੁਕੋ ਰਹੀਆਂ ਸਨ, ਜਿਨ੍ਹਾਂ ਨੇ ਉਹਨਾਂ ਔਰਤਾਂ ਕੋਲੋਂ ਸਾਰੇ ਪੈਸੇ ਕਢਵਾ ਕੇ ਆਪਣੇ ਕਬਜ਼ੇ ਵਿੱਚ ਕੀਤੇ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਇਹਨਾਂ ਸੜਕ ਤੇ ਡਿੱਗੇ ਪੈਸਿਆਂ ਦੀ ਗਿਣਤੀ ਘੱਟੋ-ਘੱਟ 25-30 ਹਜ਼ਾਰ ਰੁਪਏ ਦੇ ਕਰੀਬ ਹੋਵੇਗੀ ਅਤੇ ਔਰਤਾਂ ਦੇ ਪੈਸੇ ਚੁੱਕਣ ਤੋਂ ਪਹਿਲਾਂ ਇੱਕ ਮੋਟਰਸਾਈਕਲ ਵਾਲਾ ਵਿਅਕਤੀ ਕਾਫੀ ਪੈਸੇ ਇਕੱਠੇ ਕਰਕੇ ਰਫੂ ਚੱਕਰ ਹੋ ਗਿਆ ਤੇ ਇਹਨੇ ਪੈਸਿਆਂ ਵਿੱਚੋਂ ਸਿਰਫ 4500 ਰੁਪਏ ਹੀ ਹੱਥ ਆਏ ਹਨ, ਜਿਨ੍ਹਾਂ ਨੂੰ ਆਪਣੀ ਪਹਿਚਾਣ ਦੱਸ ਕੇ ਪ੍ਰਾਪਤ ਕੀਤਾ ਜਾ ਸਕਦਾ ਹੈ। ਤੁਸੀਂ ਦੇਖ ਰਹੇ ਹੋ ਬੱਗਾ ਸੇਲਕਿਆਣਾ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਇਹਨੂੰ ਫੜਾਤੇ, ਹੁਣੀ ਫੜਾਏ, ਹੁਣੀ ਫੜਾਏ ਨੇ, ਚੱਕਿਆ ਸੀ ਬੁੱਢੀਆਂ ਨੇ, ਇਹਨੂੰ ਫੜਾਏ।
ਲੈ ਬੈਠੋ ਬੈਠੀ ਜਿਹੜੇ ਭਾਈ ਉੱਥੇ ਵੀ ਭਾਜੀ ਪੈਸੇ ਪਏ। ਠੀਕ ਆ ਜੀ, ਇੱਥੋਂ ਇਕੱਠੇ ਕੀਤੇ ਜਿਹੜੇ ਖੋਹ ਗਏ, ਬਾਕੀ ਲੈ ਗਏ ਇਕੱਠੇ ਕਰਕੇ। ਬਾਕੀ ਜਿੰਨੇ ਕੋ ਖੋਏ ਆ, ਅਸੀਂ 4500 ਰੁਪਈਆ ਇਕੱਠਾ ਕਰ ਲਿਆ, ਉਹਦੇ ਕੋਲ ਖੋਹ ਲਿਆ। ਬਾਕੀ ਲਿਜਾ ਸਕਦਾ ਭਾਜੀ ਆਪਣੇ ਪੈਸੇ।
ਮਜਬੂਰੀ ਹੋ, ਕੋਈ ਹਸਪੀਟਲ ਚੱਲਾ ਜਾਂ ਕੋਈ ਵੀ ਚੱਲਾ, ਪੈਸਾ ਥੋੜੀ ਤੁਸੀਂ ਇਕੱਠੇ ਕਰ ਲਵੋ ਹਨਾ।
हाँ भैया, नवांशहर रोड पर आप फ्रूट की रेहड़ी लगाते हो, यहाँ किसी के पैसे गिरे थे, आपने देखा उसको पैसे गिरे?
देखे थे भाई, ਇੱਥੇ ਪੈਸੇ ਗਿਰੇ ਡਿੱਗੇ थे। पीली पगड़ी वाला बंदा था, वो पैसे उठा रहा था। ये काफी जनानी आई थी, टेम्पू में से उतरी, उससे पैसे बटोर लिए थे। काफी पैसे उड़ गए थे। जनानियों से पैसे कुछ इकट्ठे कर लिए और बाकी पीली पगड़ी वाला बंदा था, वो लेके चला गया सीधे।
कितने के पैसे थे, तुम्हारा आइडिया कितना का था?
मेरा आइडिया शायद 20,000 के लमसम होने भाई।
ਭਾਜੀ, ਅੱਜ ਨਵਾਂ ਸ਼ਹਿਰ ਰੋਡ ਦੇ ਉੱਪਰ ਜਿਹੜੇ ਪੈਸੇ ਡਿੱਗੇ ਆ ਕਿਸੇ ਅਣਜਾਣ ਸ਼ਖਸ ਦੇ, ਉਹ ਤੁਹਾਡੇ ਹੱਥ ਆਏ ਆ, ਪਹਿਲਾਂ ਕਿਸੇ ਹੋਰ ਦੇ ਹੱਥ ਆਏ ਸੀ। ਉਹ ਕਿੰਨੇ ਕੁ ਪੈਸੇ ਆ ਕਿੰਨੇ, ਤੇ ਤੁਸੀਂ ਕੀ ਚਾਹੁੰਦੇ ਆ ਵੀ ਉਹਨਾਂ ਦੇ ਹੱਥ ਜਿਹੜੇ ਪੈਸੇ ਜਿਹਨਾਂ ਦੇ ਡਿੱਗੇ ਆ ਤੇ ਉਹਨਾਂ ਨੂੰ ਮਿਲਣੇ ਚਾਹੀਦੇ ਆ ਜੀ?
ਭਾਜੀ, ਅਸੀਂ ਤਾਂ ਇਹੀ ਕਹਿੰਦੇ ਆ ਵੀ ਇੱਥੇ ਰੋਡ ਦੇ ਉੱਤੇ ਜਾਂਦੇ ਪਏ ਸੀ, ਤੇਜ਼ ਰੋਡ ਦੇ ਉੱਤੇ, ਨਵਾਂ ਸ਼ਹਿਰ ਰੋਡ ਆ, ਉੱਥੇ ਜਾਂਦੇ ਪਏ ਸੀਗੇ, ਰਾਹ ਦੇ ਵਿੱਚ ਕਿਸੇ ਅਣਜਾਣ ਬੰਦੇ ਦੇ ਪੈਸੇ ਡਿੱਗ ਗਏ ਵੀ ਲੋਕਾਂ ਨੇ ਇੱਥੇ ਇਕੱਠੇ ਕੀਤੇ ਆ। ਬਾਕੀ ਜਿਹਨਾਂ ਕੋਲ ਅਸੀਂ ਖੋਏ ਆ, 4500 ਰੁਪਈਆ ਆ, ਸਾਨੂੰ ਆਪਣਾ ਦੱਸ ਕੇ ਬੰਦਾ ਪੈਸੇ ਲੈ ਕੇ ਜਾ ਸਕਦਾ ਵੀ ਬਾਕੀ ਉਹਨਾਂ ਨੇ ਜਿਹੜੇ ਪੈਸੇ ਸੀ ਉਹ ਇਕੱਠੇ ਕਰਕੇ ਲੈ ਗਏ ਆ। ਵੀ ਜਿਹੜਾ ਜਿਹਨਾਂ ਕੋਲੋਂ ਖੋਏ ਆ ਵੀ ਕਿਸੇ ਅਣਜਾਣ ਬੰਦੇ ਦੇ ਡਿੱਗੇ ਸੀ, ਪਤਾ ਨਹੀਂ ਕਿਸੇ ਦੀ ਜ਼ਰੂਰਤ ਜ਼ਿਆਦਾ ਸੀ, ਉਹਨੂੰ ਕਿੱਥੇ ਚੱਲਾ ਸੀ ਜਾਂ ਕੋਈ ਹਸਪੀਟਲ ਚੱਲਾ ਸੀ, ਕਿਤੇ ਵੀ ਚੱਲਾ ਸੀ, ਉਹਦੇ ਪੈਸੇ ਡਿੱਗੇ ਸੀਗੇ। ਬਾਕੀ ਭਾਜੀ, ਅਸੀਂ 4500 ਰੁਪਈਆ ਸਾਡੇ ਕੋਲ ਹੈਗਾ ਹੈ, ਜਦੋਂ ਮਰਜ਼ੀ ਆ ਕੇ ਸਾਡੇ ਕੋਲ ਲੈ ਸਕਦਾ ਆ। ਠੀਕ ਹੈ ਜੀ, ਦਰਬਾਰ ਮਈਆ ਭਗਵਾਨ ਜੀ ਦੇ ਮੈਂ ਹੁੰਦਾ ਆ, ਮੇਰਾ ਪਿੰਡ ਇੰਦਰਾ ਕਲੋਨੀ ਨਗਰ ਆ। ਬਾਕੀ ਹੁਣ ਇਕੱਠੇ ਕਰਕੇ ਲੈ ਗਏ ਆ, ਠੀਕ ਨੀ।